ਗਾਂਧੀ ਤੇ ਚਲੋ ਸਾਡੇ ਵਾਂਗ ਇਹ ਫੇਰਾ ਮਾਰ ਗਿਆ ਵਾ, ਇਹਨੇ ਕਿਹੜਾ ਕੋਈ ਇੱਥੇ ਕੋਈ ਬੰਨ੍ਹ ਸ਼ੁਰੂ ਕਰ ਲਿਆ ਵਾ। ਕਾਂਗਰਸ ਵਾਲੇ ਚਿੱਟੇ ਕੱਪੜੇ ਪਾ ਕੇ ਉਹਦੇ ਮਗਰ ਮਗਰ ਤੁਰੇ ਫਿਰਦੇ ਨੇ। ਹੁਣ ਤੱਕ ਕਾਂਗਰਸ ਵੀ ਨਹੀਂ ਕਿਤੇ ਨਜ਼ਰ ਆਈ। ਆਹ ਵੀ ਬੰਨ੍ਹ ਟੁੱਟਾ ਵਾ, ਅਗਲਾ ਵੀ ਟੁੱਟਾ ਵਾ, ਉਦੋਂ ਅਗਲੇ ਪਿੰਡ ਸੁਖਵਿੰਦਰ ਸਿੰਘ ਲੱਗਾ ਹੋਇਆ ਵਾ, ਉਦੋਂ ਅੱਗੇ ਕਾਰ ਸੇਵਾ ਵਾਲੇ ਲੱਗੇ ਹੋਏ ਨੇ। ਇਹਨਾਂ ਨੇ 55 ਸਾਲ ਸਰਕਾਰ ਹੰਢਾਈ ਏ, ਮਰ ਗਏ ਨੇ, ਇਹ ਵੀ ਇੱਕ ਸ਼ੁਰੂ ਕਰ ਲੈਂਦੇ। ਇਹ ਤੇ ਸਿਰਫ ਵਿਖਾਵੇ ਲਈ ਆਏ ਨੇ, ਲੋਕਾਂ ਦੇ ਅੱਥਰੂ ਪੂੰਝਾਉਣ ਵਾਸਤੇ ਵੀ ਅਸੀਂ ਵੀ ਜਾ ਕੇ ਤੇ ਉਹਨਾਂ ਵਰਗੇ ਹੋ ਜਾਈਏ। ਇਹਨਾਂ ਲੋਕਾਂ ਦੇ ਆਉਣ ਦਾ ਕੋਈ ਫਾਇਦਾ ਨਹੀਂ ਹੋਇਆ। ਇਹ ਠੀਕ ਆ ਕਿ ਜਦੋਂ ਕੋਈ ਮਤਲਬ ਵੱਡਾ ਦੁਖਾਂਤ ਹੁੰਦਾ ਵਾ ਤੇ ਚੰਗੇ ਲੋਕ ਜਿਹੜੇ ਨੇ ਵੈਸੇ ਹੀ ਸਹਿਮਤੀ ਦਿੰਦੇ ਨੇ। ਪਾਪੀ ਕੋ ਮਾਰਨੇ ਕੇ ਲਿਏ ਪਾਪ ਹੀ ਮਾਂ ਬਲੀ ਹੈ। ਸੁਖਬੀਰ ਬਾਦਲ ਨੂੰ ਅਕਾਲ ਤਖਤ ਤੋਂ ਪਾਵਰ ਮਿਲੀ ਹੈ, ਉਹਨੂੰ ਗੋਲੀ ਮਰਵਾਈ ਗਈ ਹੈ, ਹਰਪ੍ਰੀਤ ਦਾ ਉਹਦੇ 'ਚ ਹੱਥ ਹੈ, ਰੱਬ ਨੇ ਉਹਨੂੰ ਬਚਾ ਲਿਆ ਤੇ ਹਰਪ੍ਰੀਤ ਨੂੰ ਲਾਹਨਤ ਪੈ ਗਈ। ਅੱਜ ਰੱਬ ਹਰਪ੍ਰੀਤ ਦੇ ਨਾਲ ਨਹੀਂ, ਉਹ ਤਖਤ ਤੇ ਬੈਠਾ ਸੀ ਜਿਸ ਤਖਤ ਨੂੰ ਹਰ ਸਿੱਖ ਸਿਰ ਨਿਵਾਉਂਦਾ, ਭਾਵੇਂ ਮੁੱਖ ਮੰਤਰੀ ਹੋਵੇ, ਭਾਵੇਂ ਰਾਸ਼ਟਰਪਤੀ ਹੋਵੇ, ਭਾਵੇਂ ਸੈਂਟਰ ਦਾ ਹੋਮ ਮਿਨਿਸਟਰ ਹੋਵੇ। ਅੱਜ ਉਸ ਤਖਤ ਤੋਂ ਉਤਰ ਕੇ ਤੇ ਲੋਕਾਂ ਦੇ, ਮੈਂ ਸਮਝਦਾ ਵਾਂ ਜਿਹਨੇ ਕਦੇ ਵੀ ਮਾੜੇ ਲਫ਼ਜ਼ ਨਹੀਂ ਬੋਲੇ, ਉਹ ਵੀ ਉਹਨੂੰ ਬੋਲਣ ਡਏ ਨੇ। ਕਹਿੰਦੇ ਸਾਡਾ ਮੁੱਖ ਮੰਤਰੀ ਸੁੱਤਾ ਹੋਇਆ ਵਾ ਤੇ ਜਿਨ੍ਹਾਂ ਕੋਲ ਵਾਗਡੋਰ ਆ ਦਿੱਲੀ ਵਾਲਿਆਂ ਕੋਲ, ਉਹ ਉੱਠਣ ਹੀ ਨਹੀਂ ਉਹਨੂੰ ਦਿੰਦੇ ਵੀ ਉਹ ਕੰਮ ਕਰੇ। ਸਾਨੂੰ ਸੈਂਟਰ ਦੀ, ਦਿੱਲੀ ਸਰਕਾਰ ਦੀ, ਆਮ ਪਾਰਟੀ ਦੇ ਹੈੱਡ ਜਿਹੜੇ ਨੇ ਉਹਨਾਂ ਨੇ ਮਾਰ ਦਿੱਤਾ ਵਾ। ਇਹ ਤਾਂ ਸਾਡਾ ਮੁੰਡਾ ਹੀ ਸ਼ਰਮੋ ਸ਼ਰਮੀ ਆਉਂਦਾ, ਪਤਾ ਨਹੀਂ ਕਿਹੜਾ ਜੂੜ ਇਹਨੂੰ ਪਾ ਕੇ ਉਹਨਾਂ ਨੇ ਰੱਖ ਲਿਆ ਵਾ। ਇਹ ਵੀ ਨਹੀਂ ਬਾਹਰ ਆ ਰਿਹਾ, ਨਿਕਲਿਆ। ਇੱਕ ਦਿਨ ਹੈਲੀਕਾਪਟਰ ਤੇ ਆਇਆ, ਹੈਲੀਕਾਪਟਰ ਇੱਥੇ ਦੇ ਗਿਆ, ਹੈਲੀਕਾਪਟਰ ਨੂੰ ਲੋਕਾਂ ਦੰਦੀਆਂ ਵੱਢਣੀਆਂ ਨੇ। ਲੋਕੀ ਕਿਸ਼ਤੀਆਂ ਤੇ ਪਹੁੰਚ ਗਏ ਰਾਸ਼ਨ ਲੈ ਕੇ, ਲੋਕ ਸਿਰਾਂ ਤੇ ਲੈ ਕੇ ਪਹੁੰਚ ਗਏ, ਟਰਾਲੀਆਂ ਤੇ ਲੈ ਕੇ ਪਹੁੰਚ ਗਏ, ਤੇ ਹੈਲੀਕਾਪਟਰ ਨੇ ਕੀ ਕੀਤਾ ਵਾ? ਜੇ ਸਰਕਾਰ ਪਤਾ ਨਹੀਂ ਕਿਹੜਿਆਂ ਕੰਮਾਂ ਵਿੱਚ ਲੱਗੀ ਹੋਈ ਹੈ, ਕਿਹੜੀਆਂ ਵੱਡੀਆਂ ਉਹਨਾਂ ਨੂੰ ਮਜਬੂਰੀਆਂ ਪੈ ਗਈਆਂ, ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੀ ਹੈ। ਸਰਕਾਰ ਦੇ ਕੰਨ ਤੇ ਹੁਣ ਤੱਕ ਜੂੰ ਨਹੀਂ ਸਰਕੀ। ਹੋਰ ਮਹੀਨੇ ਤੱਕ ਫਸਲਾਂ ਬੀਜਣ ਵਾਲਾ ਸਮਾਂ ਆ ਗਿਆ ਵਾ। ਇੱਕ ਉਹਨਾਂ ਦੀ ਫਸਲ ਤਬਾਹ ਹੋ ਗਈ ਹੈ ਤੇ ਜੇ ਉਹਨਾਂ ਸਰਕਾਰ ਵੱਲ ਵੇਖੇ ਦੂਜੀ ਬੀਜ ਨਹੀਂ ਸਕਦੇ। ਜ਼ਿਮੀਂਦਾਰਾਂ ਤੇ ਕਰਜ਼ੇ ਵੀ ਬੜੇ ਨੇ ਤੇ ਜਿਹਦੀਆਂ ਦੋ ਫਸਲਾਂ ਮਾਰੀਆਂ ਜਾਣ ਉਹ 20 ਸਾਲ ਪੈਰੀਂ ਨਹੀਂ ਆ ਸਕਦਾ। ਅਕਾਲੀ ਦਲ ਪਹਿਲਾਂ ਵੀ ਆਪਣੀ ਰਫ਼ਤਾਰ ਨਾਲ ਕੰਮ ਕਰਦਾ ਸੀ, ਹੁਣ ਵੀ ਆਪਣੀ ਰਫ਼ਤਾਰ ਨਾਲ ਕੰਮ ਕਰੀ ਜਾਂਦਾ। ਜਿੱਤ ਹਾਰ ਅਕਾਲ ਪੁਰਖ ਪਰਮੇਸ਼ਰ ਨਿਰੰਕਾਰ ਦੇ ਹੱਥ ਵਿੱਚ ਆ।
ਜੇ ਉਹ ਚਾਹੇਗਾ, ਕੋਈ ਦੁਨੀਆ ਦਾ ਤਾਕਤ ਨਹੀਂ ਸਾਨੂੰ ਰੋਕਣ ਵਾਲੀ, ਤੇ ਜੇ ਰੱਬ ਨਾ ਚਾਹੇਗਾ ਤਾਂ ਅਸੀਂ ਲੱਖ ਪਾਪੜ ਵੇਲੀਏ ਤੇ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਇਹ ਤਾਂ ਸੈਂਟਰ ਨੇ ਵੀ ਮਖੌਲ ਕੀਤਾ ਵਾ ਤੇ ਪੰਜਾਬ ਸਰਕਾਰ ਤੇ ਪਹਿਲੇ ਮਰੀ ਹੋਈ ਏ। ਜੇ ਪੰਜਾਬ ਸਰਕਾਰ ਨੇ ਮਲਮ ਪੱਟੀ ਪਹਿਲਾਂ ਕਰਨੀ ਸੀ, ਉਹਨੇ ਹੁਣ ਤੱਕ ਕੀਤੀ ਨਹੀਂ। ਸੈਂਟਰ ਕੋਲੋਂ ਮਦਦ ਲੈਣੀ, ਜੇ ਕੰਨ ਵੀ ਬਿੱਲੀ ਦਾ ਤੱਤਾ ਹੋਵੇ ਤਾਂ ਸੈਂਟਰ ਹਿੱਲ ਜਾਂਦਾ ਹਿੰਦੁਸਤਾਨ 'ਚ। ਪਰ ਪੰਜਾਬ ਨਾਲ ਪਤਾ ਨਹੀਂ ਕਿਉਂ ਵਿਤਕਰਾ। 1600 ਕਰੋੜ ਤੇ ਆ ਦੋ ਤਿੰਨਾਂ ਚੌਂ ਪਿੰਡਾਂ ਦਾ ਹੀ ਨੁਕਸਾਨ ਹੋ ਗਿਆ। ਜਿਹੜਾ ਉੱਥੇ ਬੈਠ ਕੇ ਗਲਤ ਫੈਸਲੇ ਕਰਦਾ ਸੀ ਦਿੱਲੀ ਦੇ ਕਹਿਣ ਤੇ, ਉਹਨੂੰ ਮਿੱਟੀ 'ਚ ਮਿਲਾਤਾ ਰੱਬ ਨੇ ਤੇ ਸੁਖਬੀਰ ਦੀ ਬਾਂਹ ਫੜ ਲਈ ਹੈ। ਇਹੋ ਜਿਹੇ ਕਈ ਬੋਲਦੇ ਨੇ ਜਿਨ੍ਹਾਂ ਨੂੰ ਕੋਈ ਰਾਹ ਰਸਤਾ ਨਹੀਂ ਮਿਲਦਾ।
ਸੋ ਤੁਸੀਂ ਵੇਖ ਰਹੇ ਹੋ Punjab Today ਚੈਨਲ। ਅੱਜ ਤੁਹਾਨੂੰ ਲੈ ਕੇ ਪਹੁੰਚੇ ਆ ਜਿੱਥੇ ਇੱਕ ਕਾਰ ਸੇਵਾ ਜਿਹੜੀ ਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਏ ਚੱਲ ਰਹੀ ਏ। ਇਹ ਉਹ ਜਗ੍ਹਾ ਵਾ, ਮੈਂ ਕੈਮਰਾਮੈਨ ਨੂੰ ਕਹਾਂਗਾ ਵਿਖਾ ਦਿਓ ਮਾੜਾ ਜਿਹਾ ਕਿ ਤੁਸੀਂ ਬਣ ਜਦ ਡੇਰਾ ਬਾਬਾ ਨਾਨਕ ਦੇ ਵਿੱਚ ਹੜ੍ਹ ਦੀ ਪਹਿਲੇ ਦਿਨ ਮਾਰ ਪਈ ਤਾਂ ਦੱਸਦੇ ਨੇ ਕਿ ਰਾਵੀ ਨੇ ਇੱਥੋਂ ਜਿਹੜੀ ਮਾਰ ਮਾਰੀ ਸੀ। ਕਿਤੇ ਨਾ ਕਿਤੇ ਡਿਫੈਂਸ ਦਾ ਏਰੀਆ ਅਗਲੇ ਪਾਸੇ ਬਿਲਕੁਲ ਜਿਹੜਾ ਵਾ ਬਾਰਡਰ ਹੀ ਜਿਹੜਾ ਵਾ ਸ਼ੁਰੂ ਹੋ ਜਾਂਦਾ। ਔਰ ਤੁਸੀਂ ਵੇਖ ਸਕਦੇ ਹੋ ਇੱਕ ਕਾਰ ਸੇਵਾ ਜਿਹੜੀ ਏ ਆਪਣੇ ਤੌਰ ਤੇ ਲੰਬੇ ਸਮੇਂ ਤੋਂ ਜਿਹੜੀ ਇਹ ਚੱਲ ਰਹੀ ਹੈ ਔਰ ਪਤਾ ਨਹੀਂ ਕਿੰਨੇ ਦਿਨ ਚੱਲਣੀ ਹੈ। ਅਕਾਲੀ ਦਲ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸੁੱਚਾ ਸਿੰਘ ਲੰਗਾਹ ਜੀ, ਸੋ ਉਹ ਇੱਥੇ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ ਆ ਤੇ ਲੈਣੇ ਉਹਨਾਂ ਕੋਲੋਂ ਜਾਣਕਾਰੀ। ਸੋ ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ।
ਸੋ ਅੱਜ ਜਿਹੜੀ ਜਗ੍ਹਾ ਤੇ ਅਸੀਂ ਪਹੁੰਚੇ ਆ, ਇਹ ਕਿੰਨੇ ਦਿਨਾਂ ਤੋਂ ਸੇਵਾ ਜਿਹੜੀ ਜਾਰੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਿਲਕੁਲ ਬਾਰਡਰ ਤੋਂ 150 ਮੀਟਰ ਦੀ ਵਿੱਥ ਤੇ ਬੈਠੇ ਹੋਏ ਆ। ਇਹ ਪਿੰਡ ਆ ਪੱਖੋਕੇ ਟਾਹਲੀ ਸਾਹਿਬ, ਜਿੱਥੇ ਗੁਰੂ ਨਾਨਕ ਪਾਤਸ਼ਾਹ ਬਹੁਤ ਲੰਬਾ ਸਮਾਂ ਇੱਥੇ ਆਉਂਦੇ ਰਹੇ ਨੇ। ਉਹਨਾਂ ਦੇ ਪੁੱਤਰ ਬ੍ਰਹਮ ਗਿਆਨੀ ਬਾਬਾ ਸ੍ਰੀ ਚੰਦ ਜੀ ਇਸੇ ਪਿੰਡ ਵਿੱਚੋਂ ਲੰਬੀ ਬਾਂਹ ਕਰਕੇ ਆਪਣੇ ਭਤੀਜੇ ਨੂੰ ਜਿਹੜਾ ਉਹਨਾਂ ਨੇ ਧਰਤੀ ਤੇ ਵਾਪਸ ਲਿਆਂਦਾ ਸੀ। ਅੱਜ ਅਸੀਂ ਉਸ ਸਥਾਨ ਤੇ ਬੈਠੇ ਹਾਂ। ਆਹ ਜਿਹੜਾ ਬਾਰਡਰ ਆ, ਬਿਲਕੁਲ ਇੱਥੋਂ 100-150 ਮੀਟਰ ਦੇ ਉੱਤੇ ਪਾਕਿਸਤਾਨ ਦਾ ਬਾਰਡਰ ਆ, ਕੋਰੀਡੋਰ ਦੇ ਬਿਲਕੁਲ ਨਜ਼ਦੀਕ ਆ। ਇੱਥੋਂ ਧੁੱਸੀ ਬੰਨ੍ਹ ਜਿਹੜਾ ਟੁੱਟਾ ਵਾ, ਤਕਰੀਬਨ ਇਸ ਪਿੰਡ ਦੇ ਵਿੱਚ 200 ਕਿੱਲੇ ਦੇ ਵਿੱਚ ਇਹ ਰੇਤ ਜਿਹੜੀ ਏ, ਇਹ ਬੰਨ੍ਹ ਤੋੜ ਕੇ ਤੇ ਪਾ ਗਿਆ ਵਾ। ਪਿੰਡ ਦੇ ਵਿੱਚ 10-10 ਫੁੱਟ ਪਾਣੀ ਸੀਗਾ।
ਲੋਕਾਂ ਨੇ ਆਪਣੇ ਜੀਅ ਜਿਹੜੇ ਨੇ ਕੋਠਿਆਂ ਤੇ ਚੜ੍ਹਾ ਕੇ ਬਚਾ ਲਏ ਨੇ, ਪਰ ਤਬਾਹੀ ਵਾਲਾ ਕੋਈ ਚੀਜ਼ ਰਹੀ ਨਹੀਂ ਜਿਹੜੀ ਕਿ ਉਹਨਾਂ ਦੀ ਬਚੀ ਹੋਵੇ। ਰਜਾਈਆਂ, ਕੱਪੜੇ, ਘਰ ਦਾ ਸਮਾਨ, ਦਾਣੇ ਸਭ ਜਿਹੜੇ ਨੇ ਬਰਬਾਦ ਹੋ ਗਏ ਨੇ ਅੱਜ।
ਸੋ ਜਿਹੜੀ ਇਸ ਵੇਲੇ ਇੱਥੇ ਸੇਵਾ ਚੱਲ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਤੇ ਸੁਖਬੀਰ ਬਾਦਲ ਵੀ ਇਹਨਾਂ ਏਰੀਆ 'ਚ ਘੁੰਮ ਕੇ ਗਏ ਨੇ। ਸੋ ਅੱਜ ਜ਼ਿਲ੍ਹਾ ਪ੍ਰਧਾਨ ਵੀ ਇੱਥੇ ਮੌਜੂਦ ਨੇ। ਸੋ ਕਿੱਦਾਂ ਦੀ ਸੇਵਾ ਜਿਹੜੀ ਤੁਹਾਡੇ ਵੱਲੋਂ ਜਿਹੜੀ ਚੱਲ ਰਹੀ ਹੈ?
ਅੱਜ ਜਿਹੜੀ ਸਾਡੀ ਸੇਵਾ ਵਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਸਾਹਿਬ ਦੇ ਆਦੇਸ਼ਾਂ ਤੇ ਅਸੀਂ ਇਹ ਜ਼ਿਲ੍ਹਾ ਅਕਾਲੀ ਜਥੇ ਵੱਲੋਂ ਸ਼ੁਰੂ ਕੀਤੀ ਹੈ ਤੇ ਮੈਨੂੰ ਉਮੀਦ ਆ ਵੀ ਸਾਡੀ ਬਾਤ ਪੁੱਛਣ ਲਈ 2-4 ਦਿਨ ਚੋਂ ਆ ਰਹੇ ਨੇ, ਉਹ ਵੀ ਸਾਡੀ ਮਦਦ ਕਰਨਗੇ। ਪਰ ਹੁਣ ਇਹ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਲ੍ਹੇ ਦੀ ਜਥੇਬੰਦੀ ਜਿਹੜੀ ਹੈ, ਉਹ ਆਪਣੇ ਦੋਸਤਾਂ ਮਿੱਤਰਾਂ ਦੇ ਟਰੈਕਟਰਾਂ ਦੇ ਨਾਲ ਇਹ ਸ਼ੁਰੂਆਤ ਕੀਤੀ ਹੈ। ਅਜੇ ਸਾਨੂੰ ਪਿੰਡ ਦੇ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਬਾਹਰੋਂ ਟਰੈਕਟਰ ਨਾ ਮੰਗਾਓ। ਹਜ਼ਾਰਾਂ ਟਰੈਕਟਰ ਲੋਕ ਜਿਹੜੇ ਆਉਣ ਨੂੰ ਤਿਆਰ ਨੇ, ਪਰ ਇਹ ਪਿੰਡ ਦੀ ਸੰਗਤ ਦੇ ਟਰੈਕਟਰ ਨੇ, ਤੇਲ ਪਾ ਰਹੇ ਆ। ਟਰਾਲੀਆਂ ਮਿੱਟੀ ਢੋਣ ਵਾਲੀਆਂ ਮੰਗਾਈਆਂ ਸੀ, ਉਹ ਚੱਲੀਆਂ ਨਹੀਂ, ਉਹਨਾਂ ਨੂੰ ਪੈਸੇ ਦੇ ਕੇ ਵਾਪਸ ਭੇਜ ਦਿੱਤਾ। ਇੱਕ ਵੱਡੀ ਪੋਪਲਾਈਨ ਚੱਲ ਰਹੀ ਹੈ, ਇੱਕ ਜੇਸੀਬੀ ਚੱਲ ਰਹੀ ਹੈ, 10-15 ਟਰੈਕਟਰ ਚੱਲ ਰਹੇ ਨੇ ਤੇ ਲੰਗਰ ਲੱਗੇ ਹੋਏ ਨੇ। ਬਾਬੇ ਦੀ ਬੜੀ ਵੱਡੀ ਕਿਰਪਾ ਵਾ, ਲੋਕਾਂ 'ਚ ਬੜਾ ਉਤਸ਼ਾਹ ਵਾ। ਭਾਵੇਂ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਪਰ ਲੋਕ ਹੌਸਲੇ 'ਚ ਦਿਖਾਈ ਦਿੰਦੇ ਨੇ। ਹੌਸਲਾ ਨਹੀਂ ਕਿਸੇ ਨੇ ਹਾਰਿਆ। ਜੇ ਪਾਕਿਸਤਾਨ ਦਾ ਜੰਗ ਲੱਗੇ, ਇਹ ਪਿੰਡ ਦਾ ਸਭ ਤੋਂ ਪਹਿਲਾਂ ਨੁਕਸਾਨ ਹੁੰਦਾ ਵਾ। ਜੇ ਪਾਣੀ ਦੀ ਬਰਬਾਦੀ ਆਵੇ ਤੇ ਬਾਰਡਰ ਦੇ ਨਾਲ ਨਾਲ ਇਹ ਸਾਰਾ ਜਿਹੜਾ ਡੇਰਾ ਬਾਬਾ ਨਾਨਕ ਹਲਕਾ ਵਾ, ਇਹ ਸਭ ਤੋਂ ਪਹਿਲਾਂ ਤਬਾਹ ਹੁੰਦਾ ਵਾ। ਹੁਣ ਤੇ ਐਰਕਾਂ ਆਫਤ ਆਈ ਏ, ਇਹ ਕਥਲੌਰ ਤੋਂ ਲੈ ਕੇ ਪਠਾਨਕੋਟ ਜ਼ਿਲ੍ਹੇ ਤੋਂ ਰਾਵੀ ਦੇ ਨਾਲ ਨਾਲ ਅਜਨਾਲੇ ਤੱਕ ਜਿਹੜਾ ਵਾ ਇਹ ਆਫਤ ਆਈ ਏ ਪਾਣੀ ਦੀ, ਧੁੱਸੀਆਂ ਬਾਰ-ਬਾਰ ਟੁੱਟੀਆਂ ਨੇ। ਇਹਨਾਂ ਦਿਨਾਂ ਵਿੱਚ ਚਾਹੀਦਾ ਸੀ ਸਰਕਾਰ ਨੂੰ ਹਰਕਤ ਵਿੱਚ ਆਉਣਾ। ਸਰਕਾਰ ਪਤਾ ਨਹੀਂ ਕਿਹੜਿਆਂ ਕੰਮਾਂ ਵਿੱਚ ਲੱਗੀ ਹੋਈ ਹੈ, ਕਿਹੜੀਆਂ ਵੱਡੀਆਂ ਉਹਨਾਂ ਨੂੰ ਮਜਬੂਰੀਆਂ ਪੈ ਗਈਆਂ, ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੀ ਹੈ। ਸਰਕਾਰ ਦੇ ਕੰਨ ਤੇ ਹੁਣ ਤੱਕ ਜੂੰ ਨਹੀਂ ਸਰਕੀ। ਹੋਰ ਮਹੀਨੇ ਤੱਕ ਫਸਲਾਂ ਬੀਜਣ ਵਾਲਾ ਸਮਾਂ ਆ ਗਿਆ ਵਾ। ਇੱਕ ਉਹਨਾਂ ਦੀ ਫਸਲ ਤਬਾਹ ਹੋ ਗਈ ਹੈ ਤੇ ਜੇ ਉਹਨਾਂ ਸਰਕਾਰ ਵੱਲ ਵੇਖੇ, ਦੂਜੀ ਬੀਜ ਨਹੀਂ ਸਕਦੇ। ਜ਼ਿਮੀਂਦਾਰਾਂ ਦੇ ਕਰਜ਼ੇ ਵੀ ਬੜੇ ਨੇ ਤੇ ਜਿਹਦੀਆਂ ਦੋ ਫਸਲਾਂ ਮਾਰੀਆਂ ਜਾਣ, ਉਹ 20 ਸਾਲ ਪੈਰੀਂ ਨਹੀਂ ਆ ਸਕਦਾ।
ਅਸੀਂ ਸਾਰੇ ਰਲ ਕੇ ਉਹਨਾਂ ਪੈਲੀਆਂ ਨੂੰ ਵਾਹੀ ਯੋਗ ਬਣਾਉਣ ਦੇ ਕਾਬਲ ਕਰ ਰਹੇ ਆ, ਜਿਹੜੀਆਂ ਸਾਡੇ ਭਰਾਵਾਂ ਦੀਆਂ ਪੈਲੀਆਂ ਤਬਾਹ ਹੋ ਗਈਆਂ ਨੇ।
ਸੋ ਸਰਕਾਰਾਂ ਦੀ ਤੁਸੀਂ ਗੱਲ ਕੀਤੀ ਹੈ, ਸਰਕਾਰਾਂ ਨੇ ਇੱਕ ਮੁਆਵਜ਼ਾ ਜਿਹੜਾ ਵਾ 20,000 ਦਾ ਕੀਤਾ ਵਾ, ਉੱਥੇ ਹੀ ਜਿਹੜੇ ਨਰਿੰਦਰ ਮੋਦੀ ਨੇ ਸੈਂਟਰ ਦੇ, ਉਹ ਵੀ ਕਿਤੇ ਨਾ ਕਿਤੇ 1600 ਕਰੋੜ ਦਾ ਜਿਹੜਾ ਵਾ ਐਲਾਨ ਕਰਕੇ ਗਏ ਨੇ। ਸੋ ਜਿਹੜਾ 20,000 ਕਿੱਲੇ ਦਾ ਮੁਆਵਜ਼ਾ ਜਿਹੜਾ ਉਹਨਾਂ ਨੇ ਐਲਾਨ ਕੀਤਾ, ਉਹਨੂੰ ਕਿਵੇਂ ਵੇਖਦੇ ਹੋ?
ਇਹ ਤਾਂ ਸੈਂਟਰ ਨੇ ਵੀ ਮਖੌਲ ਕੀਤਾ ਵਾ ਤੇ ਪੰਜਾਬ ਸਰਕਾਰ ਤੇ ਪਹਿਲੇ ਮਰੀ ਹੋਈ ਹੈ। ਜੇ ਸਰਕਾਰ ਨੇ, ਪੰਜਾਬ ਸਰਕਾਰ ਨੇ ਮਲਮ ਪੱਟੀ ਪਹਿਲਾਂ ਕਰਨੀ ਸੀ, ਉਹਨੇ ਹੁਣ ਤੱਕ ਕੀਤੀ ਨਹੀਂ। ਸੈਂਟਰ ਕੋਲੋਂ ਮਦਦ ਲੈਣੀ, ਜੇ ਕੰਨ ਵੀ ਬਿੱਲੀ ਦਾ ਤੱਤਾ ਹੋਵੇ ਤੇ ਸੈਂਟਰ ਹਿੱਲ ਜਾਂਦਾ ਹਿੰਦੁਸਤਾਨ 'ਚ। ਪਰ ਪੰਜਾਬ ਨਾਲ ਪਤਾ ਨਹੀਂ ਕਿਉਂ ਵਿਤਕਰਾ। 1600 ਕਰੋੜ ਤੇ ਆ ਦੋ ਤਿੰਨਾਂ ਚੌਂ ਪਿੰਡਾਂ ਦਾ ਹੀ ਨੁਕਸਾਨ ਹੋ ਗਿਆ ਤੇ 200-250 ਪਿੰਡ ਜਿਹੜਾ ਵਾ ਬਾਰਡਰ ਦੇ ਨਾਲ ਨਾਲ ਗੁਰਦਾਸਪੁਰ ਜ਼ਿਲ੍ਹੇ ਦਾ ਤੇ ਪਠਾਨਕੋਟ ਦਾ, ਇਹ 100% ਤਬਾਹ ਹੋ ਗਿਆ। 100, 150, 200 ਪਿੰਡ ਜਿਹੜਾ 50% ਤਬਾਹ ਹੋ ਗਿਆ ਔਰ 100 ਕੁ ਕਿੱਲਾ ਜਿਹੜਾ 25% ਤਬਾਹ ਹੋ ਗਿਆ। ਇਹ ਤੇ ਮਖੌਲ ਆ, ਕੀ ਦੇਣਗੇ ਇਹਨਾਂ ਨੇ? ਦੋ ਦੋ ਕਿੱਲਿਆਂ ਕਿ ਤਿੰਨਾਂ ਤਿੰਨਾਂ ਕਿੱਲਿਆਂ ਦੀਆਂ ਗਰਦੌਰੀਆਂ ਕਰਨੀਆਂ ਨੇ ਤੇ ਉਹਨਾਂ ਨੂੰ ਕਹਿਣਗੇ ਵੀ ਆਹ ਲਓ ਜੀ, ਤੁਹਾਨੂੰ 20,000, 30,000 ਦੇ ਦਿੱਤਾ ਵਾ। ਇਹਨਾਂ ਨਾਲ ਕਿਤੇ ਕਿਤੇ ਪੈਰੀਂ ਕੋਈ ਆਊਗਾ?
ਸੋ ਰਾਹੁਲ ਗਾਂਧੀ ਨੂੰ ਕਿਵੇਂ ਵੇਖਦੇ ਹੋ? ਇੱਕ ਦੌਰਾ ਬੜਾ ਵੱਡਾ ਕੱਢ ਕੇ ਗਏ ਨੇ ਉਹ, ਉਸ ਦਿਨ ਜਿਹੜਾ ਵਾ ਉਹਨਾਂ ਦੀ ਬਹਿਸ ਵੀ ਤਿੱਖੀ, ਕਿਤੇ ਉਹਨਾਂ ਨੂੰ ਜਾਣ ਨਹੀਂ ਦਿੱਤਾ, ਉਹਦੇ ਬਾਰੇ ਵੀ ਉਹਨਾਂ ਨੇ ਤਿੱਖੀ ਬਹਿਸ ਜਿਹੜੀ ਹੈ ਪੁਲਿਸ ਨਾਲ ਵੀ ਹੋਈ, ਉਹਨੂੰ ਕਿਵੇਂ ਵੇਖਦੇ ਹੋ?
ਰਾਹੁਲ ਗਾਂਧੀ ਤੇ ਚਲੋ ਸਾਡੇ ਵਾਂਗ ਇਹ ਫੇਰਾ ਮਾਰ ਗਿਆ ਵਾ। ਇਹਨੇ ਕਿਹੜਾ ਕੋਈ ਇੱਥੇ ਕੋਈ ਬੰਨ ਸ਼ੁਰੂ ਕਰ ਲਿਆ ਵਾ? ਕਾਂਗਰਸ ਵਾਲੇ ਚਿੱਟੇ ਕੱਪੜੇ ਪਾ ਕੇ ਉਹਦੇ ਮਗਰ ਮਗਰ ਤੁਰੇ ਫਿਰਦੇ ਨੇ। ਹੁਣ ਤੱਕ ਕਾਂਗਰਸ ਵੀ ਨਹੀਂ ਕਿਤੇ ਨਜ਼ਰ ਆਈ। ਆ ਵੀ ਬੰਨ ਟੁੱਟਾ ਵਾ, ਅਗਲਾ ਵੀ ਟੁੱਟਾ ਵਾ, ਉਦੋਂ ਅਗਲੇ ਪਿੰਡ ਸੁਖਵਿੰਦਰ ਸਿੰਘ ਲੱਗਾ ਹੋਇਆ ਵਾ, ਉਦੋਂ ਅੱਗੇ ਕਾਰ ਸੇਵਾ ਵਾਲੇ ਲੱਗੇ ਹੋਏ ਨੇ। ਇਹਨਾਂ ਨੇ 55 ਸਾਲ ਸਰਕਾਰ ਹੰਢਾਈ ਹੈ, ਮਰ ਗਏ ਨੇ, ਇਹ ਵੀ ਇੱਕ ਸ਼ੁਰੂ ਕਰ ਲੈਂਦੇ। ਇਹ ਤਾਂ ਸਿਰਫ ਵਿਖਾਵੇ ਲਈ ਆਏ ਨੇ, ਲੋਕਾਂ ਦੇ ਅੱਥਰੂ ਪੂੰਝਾਉਣ ਵਾਸਤੇ ਵੀ ਅਸੀਂ ਵੀ ਜਾ ਕੇ ਤੇ ਉਹਨਾਂ ਵਰਗੇ ਹੋ ਜਾਈਏ। ਇਹਨਾਂ ਲੋਕਾਂ ਦੇ ਆਉਣ ਦਾ ਕੋਈ ਫਾਇਦਾ ਨਹੀਂ ਹੋਇਆ। ਇਹ ਠੀਕ ਆ ਕਿ ਜਦੋਂ ਕੋਈ ਮਤਲਬ ਵੱਡਾ ਦੁਖਾਂਤ ਹੁੰਦਾ ਵਾ ਤੇ ਚੰਗੇ ਲੋਕ ਜਿਹੜੇ ਨੇ ਵੈਸੇ ਹੀ ਸਹਿਮਤੀ ਦਿੰਦੇ ਨੇ।
ਸੋ ਇਲਾਕਾ ਜਿਹੜਾ ਡੇਰਾ ਬਾਬਾ ਨਾਨਕ ਹੈ ਤੁਹਾਡਾ, ਅਸੀਂ ਇੱਥੋਂ ਲੰਘ ਕੇ ਆਏ ਹਾਂ, ਹਾਲਾਤ ਜਿਹੜੇ ਨੇ ਸੜਕਾਂ ਦੇ ਵੀ ਜਿਹੜੇ ਆ ਕਾਫੀ ਰੁੜ ਗਈਆਂ ਨੇ। ਉਹ ਜਿਹੜੇ ਇੱਥੋਂ ਦੇ ਜਿਹੜੇ ਲੀਡਰ ਨੇ ਇਸ ਵੇਲੇ ਮੌਜੂਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿੰਦਾ ਸਾਡਾ ਮੁੱਖ ਮੰਤਰੀ ਸੁੱਤਾ ਹੋਇਆ ਵਾ ਤੇ ਜਿਨ੍ਹਾਂ ਕੋਲ ਵਾਗਡੋਰ ਆ ਦਿੱਲੀ ਵਾਲਿਆਂ ਕੋਲ, ਉਹ ਉੱਠਣ ਹੀ ਨਹੀਂ ਉਹਨੂੰ ਦਿੰਦੇ ਵੀ ਉਹ ਕੰਮ ਕਰੇ। ਸਾਨੂੰ ਸੈਂਟਰ ਦੀ, ਦਿੱਲੀ ਸਰਕਾਰ ਦੀ, ਆਮ ਪਾਰਟੀ ਦੇ ਹੈੱਡ ਜਿਹੜੇ ਨੇ ਉਹਨਾਂ ਨੇ ਮਾਰ ਦਿੱਤਾ ਵਾ। ਇਹ ਤਾਂ ਸਾਡਾ ਮੁੰਡਾ ਹੀ ਸ਼ਰਮੋ ਸ਼ਰਮੀ ਆਉਂਦਾ, ਪਤਾ ਨਹੀਂ ਕਿਹੜਾ ਜੂੜ ਇਹਨੂੰ ਪਾ ਕੇ ਉਹਨਾਂ ਨੇ ਰੱਖ ਲਿਆ ਵਾ।
ਇਹ ਵੀ ਨਹੀਂ ਬਾਹਰ ਆ ਰਿਹਾ, ਨਿਕਲਿਆ। ਇੱਕ ਦਿਨ ਹੈਲੀਕਾਪਟਰ ਤੇ ਆਇਆ, ਹੈਲੀਕਾਪਟਰ ਇੱਥੇ ਦੇ ਗਿਆ। ਹੈਲੀਕਾਪਟਰ ਨੂੰ ਲੋਕਾਂ ਦੰਦੀਆਂ ਵੱਢਣੀਆਂ ਨੇ। ਲੋਕੀ ਕਿਸ਼ਤੀਆਂ ਤੇ ਪਹੁੰਚ ਕੇ ਰਾਸ਼ਨ ਲੈ ਕੇ, ਲੋਕ ਸਿਰਾਂ ਤੇ ਲੈ ਕੇ ਪਹੁੰਚ ਗਏ, ਟਰਾਲੀਆਂ ਤੇ ਲੈ ਕੇ ਪਹੁੰਚ ਗਏ, ਤੇ ਹੈਲੀਕਾਪਟਰ ਨੇ ਕੀ ਕੀਤਾ ਵਾ? ਜਿਹੜੇ ਇੱਕ ਦੋ ਪੈਕਟ ਸੁੱਟੇ, ਉਹ ਵੀ ਪਾਣੀ 'ਚ।
ਸੋ ਲੰਗਾਹ ਸਾਹਿਬ, ਇਹ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ। ਉਹਨਾਂ ਨੇ ਕਿਤੇ ਨਾ ਕਿਤੇ ਜਦ ਫੇਰਾ ਮਾਰਿਆ, ਦੌਰਾ ਕੀਤਾ, ਤਾਂ ਨੋਟ ਵੰਡੇ ਉਹਨਾਂ ਨੇ। ਜਦ ਨੋਟ ਵੰਡੇ ਤਾਂ ਹਰਪ੍ਰੀਤ ਸਿੰਘ ਜਿਹੜੇ ਨੇ, ਜਿਨ੍ਹਾਂ ਨੇ ਨਵੀਂ ਪਾਰਟੀ ਹੁਣ ਬਣਾਈ ਹੈ ਆਪਣੀ, ਉਹਨਾਂ ਨੇ ਇੱਕ ਜਿਹੜੀ ਇਹ ਟਿੱਪਣੀ ਕੀਤੀ ਕਿ ਇਹ ਗੁਰੂ ਦੀ ਗੋਲਕ ਦੇ ਪੈਸੇ ਨੇ ਚੈਨਲ ਰਾਹੀਂ, ਉਹ ਪੈਸੇ ਜਿਹੜੇ ਲੱਗਣ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਾਪੀ ਕੋ ਮਾਰਨੇ ਕੇ ਲਈ ਪਾਪ ਹੀ ਮਾਂ ਬਲੀ ਹੈ। ਸੁਖਬੀਰ ਬਾਦਲ ਨੂੰ ਅਕਾਲ ਤਖਤ ਤੋਂ ਪਾਵਰ ਮਿਲੀ ਹੈ, ਉਹਨੂੰ ਗੋਲੀ ਮਰਵਾਈ ਗਈ ਹੈ। ਹਰਪ੍ਰੀਤ ਦਾ ਉਹਦੇ 'ਚ ਹੱਥ ਹੈ। ਰੱਬ ਨੇ ਉਹਨੂੰ ਬਚਾ ਲਿਆ ਤੇ ਹਰਪ੍ਰੀਤ ਨੂੰ ਲਾਹਨਤ ਪੈ ਗਈ। ਅੱਜ ਰੱਬ ਹਰਪ੍ਰੀਤ ਦੇ ਨਾਲ ਨਹੀਂ, ਉਹ ਤਖਤ ਤੇ ਬੈਠਾ ਸੀ ਜਿਸ ਤਖਤ ਨੂੰ ਹਰ ਸਿੱਖ ਸਿਰ ਨਵਾਉਂਦਾ, ਭਾਵੇਂ ਮੁੱਖ ਮੰਤਰੀ ਹੋਵੇ, ਭਾਵੇਂ ਰਾਸ਼ਟਰਪਤੀ ਹੋਵੇ, ਭਾਵੇਂ ਸੈਂਟਰ ਦਾ ਹੋਮ ਮਿਨਿਸਟਰ ਹੋਵੇ। ਅੱਜ ਉਸ ਤਖਤ ਤੋਂ ਉਤਰ ਕੇ ਤੇ ਲੋਕਾਂ ਦੇ, ਮੈਂ ਸਮਝਣਾ ਵਾਂ, ਜਿਹਨੇ ਕਦੇ ਵੀ ਮਾੜੇ ਲਫ਼ਜ਼ ਨਹੀਂ ਬੋਲੇ, ਉਹ ਵੀ ਉਹਨੂੰ ਬੋਲਣ ਡਏ ਨੇ। ਉਹਨੂੰ ਲਾਹਨਤ ਪੈ ਗਈ, ਸੁਖਬੀਰ ਬਾਦਲ ਨੂੰ ਆਸ਼ੀਰਵਾਦ ਮਿਲ ਗਈ ਤੇ ਸੁਖਬੀਰ ਬਾਦਲ ਲੋਕਾਂ 'ਚ ਫਿਰਨ ਡਿਆ ਵਾ। ਉਹ ਉਹਨੂੰ ਪੁੱਠੇ ਸਿੱਧੇ, ਜਿਹੜਾ ਗੋਲਕ ਦਾ ਪੈਸਾ ਵਰਤਦਾ ਵਾ, ਜਿਹੜਾ ਵਰਤਣ ਵਾਲਾ ਹੈਗਾ, ਉਹ ਤਖਤ ਤੋਂ ਲਹਿ ਗਿਆ। ਜਿਹੜਾ ਉੱਥੇ ਬੈਠ ਕੇ ਗਲਤ ਫੈਸਲੇ ਕਰਦਾ ਸੀ ਦਿੱਲੀ ਦੇ ਕਹਿਣ ਤੇ, ਉਹਨੂੰ ਮਿੱਟੀ 'ਚ ਮਿਲਾਤਾ ਰੱਬ ਨੇ ਤੇ ਸੁਖਬੀਰ ਦੀ ਬਾਂਹ ਫੜ ਲਈ ਹੈ। ਇਹੋ ਜਿਹੇ ਕਈ ਬੋਲਦੇ ਨੇ ਜਿਨ੍ਹਾਂ ਨੂੰ ਕੋਈ ਰਾਹ ਰਸਤਾ ਨਹੀਂ ਮਿਲਦਾ।
ਸੋ ਇਹ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਹਵਾ ਬਦਲੀ ਕੋਈ ਤੁਹਾਨੂੰ ਮਹਿਸੂਸ ਹੁੰਦੀ ਹੈ? ਹੜ੍ਹ ਪੀੜਤਾਂ ਦੇ ਵਿੱਚ ਜਿੱਥੇ ਰਾਜਨੀਤਿਕ ਪਾਰਟੀਆਂ ਦੇ ਹੱਥ ਸੀ, ਉੱਥੇ ਹੀ ਅਕਾਲੀ ਦਲ ਨੂੰ ਕਿਵੇਂ ਵੇਖਦੇ ਹੋ?
ਅਕਾਲੀ ਦਲ ਪਹਿਲਾਂ ਵੀ ਆਪਣੀ ਰਫ਼ਤਾਰ ਨਾਲ ਕੰਮ ਕਰਦਾ ਸੀ, ਹੁਣ ਵੀ ਆਪਣੀ ਰਫ਼ਤਾਰ ਨਾਲ ਕੰਮ ਕਰੀ ਜਾਂਦਾ। ਜਿੱਤ ਹਾਰ ਅਕਾਲ ਪੁਰਖ ਪਰਮੇਸ਼ਰ ਨਿਰੰਕਾਰ ਦੇ ਹੱਥ ਵਿੱਚ ਆ। ਜੇ ਉਹ ਚਾਹੇਗਾ, ਕੋਈ ਦੁਨੀਆ ਦਾ ਤਾਕਤ ਨਹੀਂ ਸਾਨੂੰ ਰੋਕਣ ਵਾਲੀ, ਤੇ ਜੇ ਰੱਬ ਨਾ ਚਾਹੇਗਾ ਤਾਂ ਅਸੀਂ ਲੱਖ ਪਾਪੜ ਵੇਲੀਏ ਤੇ ਸਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਅੱਜ ਰੱਬ ਸਾਡੇ ਨਾਲ ਆ, ਉਹਨੂੰ ਪਤਾ ਅਕਾਲੀ ਦਲ ਕੀ ਕਰ ਰਿਹਾ ਵਾ, ਅਕਾਲੀ ਦਲ ਦੇ ਲੀਡਰ ਕੀ ਕਰ ਰਹੇ ਨੇ, ਅਕਾਲੀ ਦਲ ਦੇ ਵਫਾਦਾਰ ਵਰਕਰ ਕੀ ਕਰ ਰਹੇ ਨੇ। ਇਸ ਕਰਕੇ ਰਾਜਨੀਤੀ ਰੱਬ ਦੇ ਹੱਥ 'ਚ ਆ, ਕਿਹਨੂੰ ਤਖਤ ਤੇ ਬਿਠਾਉਣਾ, ਕਿਹਨੂੰ ਤਖਤ ਤੋਂ ਲਾਹੁਣਾ।
ਸੋ 2027 ਦੀਆਂ ਚੋਣਾਂ ਜਿਹੜੀਆਂ ਨੇ ਬਿਲਕੁਲ ਸਾਹਮਣੇ ਆ। ਸੋ ਇਸ ਹਾਲਾਤ ਜਿਹੜੇ ਨੇ ਇਸ ਵੇਲੇ, ਹੁਣ ਪੰਚਾਇਤੀ ਚੋਣਾਂ ਦਾ ਵੀ ਟਾਈਮ ਸਮਾਂ ਆ ਰਿਹਾ ਵਾ। ਸੋ ਤੁਹਾਡੇ ਹਿਸਾਬ ਨਾਲ ਪੰਚਾਇਤੀ ਚੋਣਾਂ ਹੋਣੀਆਂ ਚਾਹੀਦੀਆਂ ਇਹੋ ਜਿਹੇ ਹਾਲਾਤ 'ਚ?
ਪੰਚਾਇਤੀ ਚੋਣਾਂ ਇਹਨਾਂ ਨੇ ਕਿੱਥੋਂ ਕਰਾਉਣੀਆਂ ਨੇ? ਇਹਨਾਂ ਕੋਲ ਮੂੰਹ ਧੋਣ ਦਾ ਸਮਾਂ ਨਹੀਂਗਾ ਮਿਲਣਾ। ਇਹਨਾਂ ਦੀਆਂ ਭੰਬੀਰੀਆਂ ਘੁੰਮ ਜਾਣੀਆਂ ਸਾਰੀਆਂ ਪਾਰਟੀਆਂ ਦੀਆਂ, ਤੇ 27 ਨੂੰ ਅਸੀਂ ਇਹਨਾਂ ਦੀ ਹਿੱਕ ਤੇ ਬਹਿ ਜਾਣਾ ਵਾ। ਸਾਨੂੰ ਬਹਿਣ ਤੋਂ ਕੌਣ ਰੋਕ ਸਕਦਾ ਵਾ? ਆ ਲੋਕ ਹੀ ਨੇ, ਜਨਤਾ ਵਾ, ਜਨਤਾ ਦਾ ਹੜ੍ਹ ਆ ਗਿਆ ਤੇ ਅਸੀਂ 27 ਦੀ ਸਰਕਾਰ ਬਣਾਵਾਂਗੇ।
ਤੇ ਲੋਕਾਂ ਦੇ ਵਿੱਚ ਬਹਿ ਕੇ ਤੇ ਕੰਮ ਕਰਾਂਗੇ।
ਸੋ ਆਪਣੇ ਸਿਰ ਤੇ ਸਰਕਾਰ ਬਣ ਜਾਏਗੀ ਕਿ ਜਾਂ ਤੁਹਾਨੂੰ ਫੇਰ ਇੱਕ ਵਾਰ ਬੀਜੇਪੀ ਦਾ ਦਾਮਨ ਜਿਹੜਾ ਥਾਮਣਾ ਪਏਗਾ? ਕਿਉਂਕਿ ਬੀਜੇਪੀ ਨੇ ਤੇ ਇਹ ਕਈ ਜਗ੍ਹਾ ਤੇ ਡਿਕਲੇਅਰ ਕੀਤਾ ਹੈ ਕਿ ਅਸੀਂ ਇਕੱਲੇ ਇਲੈਕਸ਼ਨ ਲੜਾਂਗੇ।
ਬੀਜੇਪੀ ਨੇ ਵੀ ਇਕੱਲਿਆਂ ਲੜ ਕੇ ਵੇਖ ਲਿਆ ਸੀ ਤੇ ਹਮ ਵੀ ਲੜ ਕੇ ਵੇਖ ਲਿਆ ਸੀ। ਅਸੀਂ ਵੱਖਰਿਆਂ ਸਰਕਾਰ ਬਣਾਈ ਸੀ ਬੀਜੇਪੀ ਤੋਂ ਬਗੈਰ ਵੀ ਪਹਿਲਾਂ ਵੀ। ਨੰਬਰ 2, ਅਸੀਂ ਬੀਜੇਪੀ ਨਾਲ ਨਹੀਂ ਸੀ ਰਲੇ, ਅਸੀਂ ਪੰਜਾਬ 'ਚ ਵੱਖਰੇ ਲੜੇ ਸੀ ਬਹੁਜਨ ਪਾਰਟੀ ਦੇ ਨਾਲ ਰਲ ਕੇ। ਅਸੀਂ ਸਰਕਾਰ ਬਣਾਈ ਤੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਲੜੇ, ਉਹਦੇ ਤਿੰਨ ਜਿੱਤੇ, ਤਿੰਨ ਕਾਂਗਰਸ ਨਾਲ ਚਲੇ ਗਏ। ਅਸੀਂ ਬਿਨਾਂ ਸ਼ਰਤ ਬੀਜੇਪੀ ਦੀ ਹਮਾਇਤ ਕਰਕੇ ਦੇਸ਼ ਦਾ ਪ੍ਰਧਾਨ ਮੰਤਰੀ ਸਾਡੀਆਂ ਵੋਟਾਂ ਨਾਲ ਬਣਿਆ, ਦੇਸ਼ ਦਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ, ਬਿਨਾਂ ਸ਼ਰਤ ਉਹਨਾਂ ਦੀ ਹਮਾਇਤ ਕੀਤੀ। ਤੇ ਉਹ ਵੀ ਵੇਖ ਲੈਣ ਸਵਾਦ ਵੱਖਰੇ ਲੜ ਕੇ, ਅਸੀਂ ਸਰਕਾਰ ਬਣਾਵਾਂਗੇ।
ਸੋ ਕਿਤੇ ਨਾ ਕਿਤੇ ਸਰਦਾਰ ਸੁੱਚਾ ਸਿੰਘ ਲੰਗਾਹ ਹੋਣਾਂ ਦਾ ਕਹਿਣਾ ਵਾ ਕਿ 2027 ਦੀਆਂ ਚੋਣਾਂ ਦੇ ਵਿੱਚ ਜਿਹੜਾ ਵਾ ਉਦਾਂ ਤੇ ਜਿਹੜਾ ਵਾ ਕਿਤੇ ਨਾ ਕਿਤੇ ਅੱਗੇ ਸਾਡਾ ਸਮਰਥਨ ਬੀਜੇਪੀ ਨੂੰ ਰਿਹਾ ਤੇ ਸਰਕਾਰਾਂ ਉਹਨਾਂ ਦੀਆਂ ਵੀ ਬਣਦੀਆਂ ਰਹੀਆਂ ਨੇ ਤੇ ਸਾਡੀਆਂ ਵੀ ਬਣਦੀਆਂ ਰਹੀਆਂ ਨੇ। ਸੋ ਜੇ ਹਾਲਾਤ ਰਹੇ ਤੇ 27 ਦੀਆਂ ਚੋਣਾਂ ਦੇ ਵਿੱਚ ਜਿਹੜਾ ਵਾ ਆਪਾਂ ਇੱਕ ਵਾਰ ਫੇਰ ਸਰਕਾਰ ਬਣਾਵਾਂਗੇ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਕਿ ਲੋਕਾਂ ਦਾ ਆਪਣੀ ਖੇਤਰੀ ਪਾਰਟੀ ਹੈ, ਖੇਤਰੀ ਪਾਰਟੀ ਦੇ ਨਾਲ ਉਹਨਾਂ ਦਾ ਲੋਕਾਂ ਦਾ ਪਿਆਰ ਵਾ। ਸੋ ਵੇਖਦੇ ਰਹੋ Punjab Today. ਕੈਮਰਾਮੈਨ ਬੰਟੀ ਦੇ ਨਾਲ ਐਸਕੇ ਮਹਾਜਨ ਦੀ ਖਾਸ ਰਿਪੋਰਟ ਗਰਾਊਂਡ ਜ਼ੀਰੋ ਤੋਂ।